ਰਮਜ਼ਾਨ ਦਾ ਮਹੀਨਾ ਸੀ ਤੇ ਰਮਜ਼ਾਨ ਦੇ ਮਹੀਨੇ 'ਚ ਮੁਸਲਮਾਨ ਰੋਜ਼ੇ ਰੱਖਦੇ ਨੇ। ਸਾਰੇ ਅਰਬ ਦੇਸ਼ਾਂ ਦੇ ਤੇ ਰੈਸਟੋਰੈਂਟ, ਹੋਟਲ ਵੀ ਬੰਦ ਹੁੰਦੇ ਨੇ। ਦਿਨ ਨੂੰ ਕੋਈ ਖਾ ਨਹੀਂ ਸਕਦਾ, ਰੋਜ਼ਾ ਰੱਖਣਾ। ਅਨਮਤੀਏ ਜੋ ਗੈਰ ਮੁਸਲਮ ਹੈ, ਉਹ ਵੀ ਵਿਚਾਰੇ ਘਰ ਦੇ ਚੋਰੀ ਛੁਪੀ ਖਾਂਦੇ ਨੇ। ਕਾਨੂੰਨ ਹੈ ਬੜਾ ਸਖਤ, ਰੋਜ਼ਾ ਰੱਖੋ। ਪੁਰਾਣੀ ਗੱਲ ਹੈ, ਸ਼ਮਸ ਤਬਰੇਜ਼, ਤਬਰੇਜ਼ ਈਰਾਨ ਦਾ ਬਹੁਤ ਵੱਡਾ ਸ਼ਹਿਰ ਹੈ। ਇਹ ਸ਼ਮਸ ਉੱਥੋਂ ਦਾ ਰਹਿਣ ਵਾਲਾ ਸੀ, ਉੱਥੋਂ ਹਿੰਦੁਸਤਾਨ ਦੇ ਚ ਆਇਆ ਸੀ, ਇਸ ਵਾਸਤੇ ਇਸ ਦਾ ਨਾਂ ਪੈ ਗਿਆ ਸ਼ਮਸ ਤਬਰੇਜ਼ੀ। ਬੜਾ ਮਸਤ ਫਕੀਰ ਸੀ। ਇਸੇ ਦੀ ਪੁੱਠੀ ਖੱਲ ਲਾ ਕੇ ਮੁਲਤਾਨ ਦੇ ਨਵਾਬ ਨੇ ਮਾਰਿਆ ਸੀ, ਸ਼ਹੀਦ ਕੀਤਾ ਸੀ। ਕਸੂਰ ਕੀ ਸੀ? ਰਮਜ਼ਾਨ ਦਾ ਮਹੀਨਾ, ਦੁਪਹਿਰ ਦੇ ਵਿੱਚ ਰੁੱਖ ਦੇ ਥੱਲੇ ਬੈਠ ਕੇ ਰੋਟੀ ਖਾਵੇ ਪਿਆ, ਪਾਣੀ ਵੀ ਪੀਵੇ ਪਿਆ। ਵੇਖ ਲਿਆ ਸਾਰਿਆਂ ਨੇ, ਪਕੜ ਕੇ ਲੈ ਗਏ ਨਵਾਬ ਦੇ ਕੋਲੋਂ। ਕਾਜ਼ੀ ਨੇ ਫਤਵਾ ਲਾਇਆ, ਤੂੰ ਰਮਜ਼ਾਨ ਦੇ ਮਹੀਨੇ 'ਚ ਕਿਉਂ ਰੋਟੀ ਖਾ ਰਿਹਾ, ਇੰਨਾ ਵੱਡਾ ਗੁਨਾਹ ਕਰਦਾ? ਸ਼ਮਸ ਤਬਰੇਜ਼ ਕਹਿੰਦਾ, ਮੈਂ ਗੁਨਾਹ ਨਹੀਂ ਕੀਤਾ, ਖੁਦਾ ਹੀ ਗੁਨਾਹ ਕਰਦਾ ਹੈ। ਖੁਦਾ ਗੁਨਾਹ ਕਰਦਾ ਹੈ, ਇਹ ਤੂੰ ਹੋਰ ਦੁਬਾਰਾ ਗੁਨਾਹ ਕਰ ਰਿਹਾ ਹੈ, ਖੁਦਾ ਨੂੰ ਗੁਨਾਹਗਾਰ ਕਹਿ ਕੇ ਖੁਦਾ ਗੁਨਾਹ ਕਰ ਰਿਹਾ ਹੈ। ਇੱਕ ਤੇ ਤੂੰ ਰਮਜ਼ਾਨ ਦੇ ਮਹੀਨੇ 'ਚ ਰੋਟੀ ਖਾ ਰਿਹਾ ਹੈ, ਦੂਜਾ ਕਹਿੰਦਾ ਖੁਦਾ ਨੇ ਗੁਨਾਹ ਕੀਤਾ ਹੈ। ਖੁਦਾ ਨੇ ਕੀ ਗੁਨਾਹ ਕੀਤਾ ਹੈ? ਜੇ ਮੈਂ ਰਮਜ਼ਾਨ ਦੇ ਮਹੀਨੇ ਵਿੱਚ ਰੋਟੀ ਖਾ ਕੇ ਗੁਨਾਹ ਕੀਤਾ ਹੈ, ਤੇ ਖੁਦਾ ਨੇ ਰਮਜ਼ਾਨ ਦੇ ਮਹੀਨੇ 'ਚ ਮੇਰੇ ਅੰਦਰ ਭੁੱਖ ਪੈਦਾ ਕਰਕੇ ਗੁਨਾਹ ਕੀਤਾ ਹੈ। ਕਿਉਂ ਭੁੱਖ ਪੈਦਾ ਕਰਦਾ ਹੈ? ਭੁੱਖ ਮੈਂ ਪੈਦਾ ਕੀਤੀ ਹੈ, ਉਹਨੇ ਪੈਦਾ ਕੀਤੀ, ਮੈਂ ਰੋਟੀ ਖਾ ਲਈ। ਹੁਣ ਖੁਦਾ ਨੂੰ ਪੁੱਛੋ ਮੈਨੂੰ ਭੁੱਖ ਕਿਉਂ ਲੱਗੀ? ਦਰਅਸਲ ਕਿਸੇ ਨੂੰ ਭੁੱਖਾ ਮਾਰਨਾ ਜੇ ਪਾਪ ਹੈ, ਆਪਣੇ ਆਪ ਨੂੰ ਭੁੱਖਾ ਮਾਰਨਾ ਵੀ ਪਾਪ ਹੈ। ਕਿਸੇ ਦੀ ਹੱਤਿਆ ਕਰਨਾ ਪਾਪ ਹੈ, ਆਤਮ ਹੱਤਿਆ ਕਰਨਾ ਵੀ ਪਾਪ ਹੈ। ਕਿਸੇ ਨੂੰ ਦੁਖੀ ਕਰਨਾ ਪਾਪ ਹੈ, ਖੁਦ ਨੂੰ ਦੁਖੀ ਕਰਨਾ ਵੀ ਪਾਪ ਹੈ। ਪਰ ਬਦਕਿਸਮਤੀ ਇਹ ਹੈ, ਦੂਜੇ ਨੂੰ ਭੁੱਖਾ ਮਾਰਨਾ ਤੇ ਪਾਪ ਸਮਝਦੇ ਨੇ, ਆਪਣੇ ਆਪ ਨੂੰ ਭੁੱਖਾ ਮਾਰਨਾ ਪੁੰਨ ਸਮਝਦੇ ਨੇ। ਵਰਤ ਰੱਖਿਆ, ਰੋਜ਼ਾ ਰੱਖਿਆ, ਗੁਰਮਤਿ ਸਹਿਮਤ ਨਹੀਂ ਹੈ।
ਅੰਨ ਨਾ ਖਾਇਆ ਸਾਧ ਗਵਾਇਆ, ਬਹੁਤ ਦੁਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਐਨਸ ਕਹਿਰੇ, ਮੌਨ ਵਿਗੋਤਾ ਕਿਉ ਜਾਗੇ ਗੁਰ ਬਿਨ ਸੋਤਾ। ਜੇ ਮੌਨ ਜ਼ਬਾਨ ਦੇ ਚੁੱਪ ਕਰਨ ਨਾਲ ਰੱਬ ਮਿਲਦਾ ਤੇ ਰੱਬ ਜ਼ਬਾਨ ਬਣਾਉਂਦਾ ਹੀ ਨਾ। ਕਾਹਨੂੰ ਬਣਾਈ ਹੈ? ਜਿਹੜੀ ਜਿਹੜੀ ਚੀਜ਼ ਬਣਾਈ ਹੈ ਵਰਤਨ ਵਾਸਤੇ ਬਣਾਈ ਹੈ। ਜਿਹੜਾ ਜਿਹੜਾ ਇੰਦਰਾ ਬਣਾਇਆ ਵਰਤਨ ਵਾਸਤੇ ਬਣਾਇਆ। ਐਸੇ ਐਸੇ ਫਕੀਰ ਹੋਏ ਨੇ ਜ਼ਬਾਨ ਵੀ ਕੱਟ ਦਿੰਦੇ ਰਹੇ ਨੇ, ਐਸੇ ਐਸੇ ਸਾਧੂ ਹੋਏ ਨੇ ਅੱਖਾਂ ਵੀ ਕੱਟ ਦਿੰਦੇ ਰਹੇ ਨੇ। ਸੂਰਦਾਸ ਨੇ ਕੱਢ ਦਿੱਤੀਆਂ ਸੀ। ਕਸੂਰ ਅੱਖਾਂ ਦਾ ਨਹੀਂ, ਵਾਸ਼ਨਾ ਦਾ ਹੈ। ਇਹ ਵੀ ਮੈਂ ਅਰਜ਼ ਕਰਦਾ। ਕਸੂਰ ਹੱਥਾਂ ਦਾ ਨਹੀਂ ਆਉਂਦਾ, ਲੋਭ ਦਾ ਆਉਂਦਾ। ਲੋਭ ਕਰਕੇ ਹੱਥ ਚੋਰੀ ਕਰਦੇ ਨੇ। ਮੂਲ ਨੂੰ ਲੋਕੀ ਨਹੀਂ ਪਕੜਦੇ, ਬੁਨਿਆਦ ਨੂੰ ਲੋਕੀ ਨਹੀਂ ਪਕੜਦੇ। ਸ਼ਮਸ ਤਬਰੇਜ਼ ਨੇ ਬੁਨਿਆਦ ਨੂੰ ਪਕੜਿਆ। ਖੁਦਾ ਨੇ ਵੀ ਗੁਨਾਹ ਕੀਤਾ, ਮੈਨੂੰ ਰਮਜ਼ਾਨ ਦੇ ਮਹੀਨੇ 'ਚ ਭੁੱਖ ਲੱਗੀ ਹੈ, ਖਾ ਲਈਏ ਮੈਂ ਰੋਟੀ, ਮੈਂ ਨਹੀਂ ਰਹਿ ਸਕਦਾ ਭੁੱਖਾ, ਮੈਂ ਆਪਣੇ ਆਪ ਨੂੰ ਨਹੀਂ ਸਤਾ ਸਕਦਾ। ਫਿਰ ਕਹਿੰਦਾ ਹੈ ਭੁੱਖ ਦੇ 'ਚ ਭੋਜਨ ਯਾਦ ਆਉਂਦਾ, ਖੁਦਾ ਨਹੀਂ ਯਾਦ ਆਉਂਦਾ। ਕੀ ਖੁਦਾ ਦੀ ਬੰਦਗੀ ਕਰਾਂ? ਬੰਦਗੀ ਕਰਨ ਲੱਗਦਾ, ਨਮਾਜ਼ ਪੜ੍ਹਨ ਲੱਗਦਾ, ਰੋਟੀ ਯਾਦ ਆਉਂਦੀ ਹੈ, ਕੀ ਕਰਾਂ? ਭੁੱਖੇ ਬੰਦੇ ਨੂੰ ਹੋਰ ਕੀ ਯਾਦ ਆਵੇ? ਗੱਲ ਤੇ ਉਸਨੇ ਸੱਚੀ ਕਹੀ, ਲੇਕਿਨ ਵਿਚਾਰੇ ਨੂੰ ਸਜ਼ਾਏ ਮੌਤ ਦਿੱਤੀ।